ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਲੋਕਾਂ ਨੂੰ ਇਸ ਕਰਕੇ ਦੱਸਿਆ ਕਿ ਆਪਾਂ ਅਗਾਂਹ ਤੋਂ ਨਿਗਾਹ ਰੱਖਣੀ ਹੈ, ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਉਣਾ ਬੰਦ ਕਰ ਦਿਓ।
ਅਡਾਨੀ ਅੰਬਾਨੀ ਹਾਏ ਹਾਏ।
ਤੇ ਤੁਹਾਡਾ ਬਈ ਸਾਰਿਆਂ ਦਾ ਧੰਨਵਾਦ, ਜਿਉਂਦੇ ਵਸਦੇ ਰਹੋ। ਮੈਂ ਤਮਾਮ ਲੀਡਰ ਸਾਹਿਬਾਨਾਂ ਦਾ, ਡਿੰਪਾ ਜੀ ਦਾ, ਪਾੜਾ ਜੀ ਦਾ, ਅੱਜ ਮੇਰੇ ਭਰਾ ਨੇ ਡਿੰਪਾ ਜੀ, ਅੱਜ ਇਹਨੇ ਚੁੱਪ ਕਰ, ਮੋਹਿਤ ਮਹਿੰਦਰਾ ਸਾਹਿਬ ਯੂਥ ਕਾਂਗਰਸ ਦਾ, ਸਦੀਕ ਸਾਹਿਬ ਦਾ, ਬੈਂਸ ਸਾਹਿਬ ਦਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਦਾ ਮੈਂ ਬੜਾ ਧੰਨਵਾਦੀ ਹਾਂ, ਬੜਾ ਮਸ਼ਕੂਰ ਹਾਂ। ਢਿੱਲੋਂ ਸਾਹਿਬ ਸਾਡੇ ਸਾਬਕਾ ਡੀਜੀਪੀ ਸਾਹਿਬ ਦਾ, ਸਾਡੇ ਸਪੋਕਸਪਰਸਨਾਂ ਦਾ, ਬਲਾਕਾਂ ਦੇ ਪ੍ਰਧਾਨਾਂ ਦਾ, ਜੇ ਮੈਂ ਸਾਰਿਆਂ ਦਾ ਨਾਂ ਲਵਾਂਗਾ, ਜ਼ਿਲ੍ਹੇ ਦੇ ਪ੍ਰਧਾਨ ਸਾਡੇ ਬਿੱਟੂ ਜੀ, ਬੱਬੂ ਜੀ ਖੜੇ, ਫਿਰ ਜ਼ਿਆਦਾ ਸਮਾਂ ਲੱਗ ਜਾਏਗਾ। ਤੁਸੀਂ ਸਾਰੇ ਮੇਰੇ ਸਿਰ ਦੇ ਤਾਜ ਹੋ। ਮੈਨੂੰ ਪਤਾ ਹੈ ਕਿ ਤੁਸੀਂ ਪਿਆਰ ਕਰਦੇ ਹੋ, ਤਾਂ ਹੀ ਥਾਣੇ ਆਏ ਹੋ। ਤੇ ਨੌਜਵਾਨ ਮੁੰਡਿਆਂ ਦਾ, ਗਾਗਾ ਜੀ, ਜਿਨ੍ਹਾਂ ਨੇ ਮੇਰੀਆਂ ਬਾਹਾਂ ਫੜ ਫੜ ਕੇ ਪੂਰਾ ਜੋਸ਼ ਵਿਖਾਇਆ, ਮੈਂ ਸਿਰ ਝੁਕਾ ਕੇ ਤੁਹਾਡਾ ਧੰਨਵਾਦ ਕਰਦਾ। ਐਨਐਸਯੂਆਈ ਵਾਲਿਆਂ ਦਾ।
ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ! ਅਮਰਿੰਦਰ ਸਿੰਘ ਰਾਜਾ ਵੜਿੰਗ
ਜਿੰਦਾਬਾਦ! ਈਸ਼ਰਪ੍ਰੀਤ ਹਰੀ, ਐਨਐਸਯੂਆਈ ਵਾਲੇ ਪ੍ਰਧਾਨ ਦਾ, ਸਾਰਿਆਂ ਦਾ ਤੁਹਾਡਾ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।